ਸੋਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਇੱਕ ਵਾਰੀ ਸਤਿਗੁਰੂ ਨਾਨਕ ਦੇਵ ਜੀ ਦੇ ਪਾਸ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਮੈਨੂੰ ਸੁੰਨ ਸਮਾਧੀਆਂ ਦੇ ਦਰਸ਼ਨ ਕਰਾਓ। ਇਹ ਜਨਮ ਸਾਖੀ ਵਿੱਚ ਸਾਖੀ ਆਉਂਦੀ ਹੈ। ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਚੰਗਾ ਤੁਸੀਂ ਜਾਓ, ਸੁੰਨ ਸਮਾਧੀ ਤੁਹਾਨੂੰ ਦਰਸ਼ਨ ਹੋਣਗੇ। ਆਪ ਜੀ ਜਦੋਂ ਇੱਥੋਂ ਚੱਲੇ ਤਾਂ ਕੀ ਵੇਖਦੇ ਹਨ? ਬੜੀ ਭਾਰੀ ਉਜਾੜ ਹੈ। ਉਜਾੜ ਵਿੱਚ ਨਗਰ ਵੇਖਿਆ। ਉਸ ਨਗਰ ਦੇ ਵਿੱਚ ਸਾਧ ਸੰਗਤ ਜੀ ਲੋਕ ਵਸਦੇ ਵੇਖੇ ਜਿਨ੍ਹਾਂ ਦੇ ਕਾਲੇ ਮੂੰਹ ਸਨ। ਉਹਨਾਂ ਨੂੰ ਪੁੱਛਿਆ, ਭਾਈ ਤੁਮ ਤੁਸੀਂ ਸੁੰਨ ਸਮਾਧੀ ਹੋ? ਕਹਿੰਦੇ ਨਹੀਂ ਜੀ, ਅੱਗੇ ਸੁੰਨ ਸਮਾਧੀ ਹੈ। ਉੱਥੋਂ ਅੱਗੇ ਗਏ, ਕੀ ਦੇਖਿਆ? ਸੂਰਾਂ ਵਾਲੇ ਮੂੰਹ ਹਨ। ਵੇਖ ਕੇ ਉਹਨੂੰ ਪੁੱਛਿਆ, ਤੁਸੀਂ ਸੁੰਨ ਸਮਾਧੀ ਹੋ? ਕਹਿੰਦੇ ਨਹੀਂ ਜੀ, ਅੱਗੇ ਹੈ। ਫਿਰ ਉਦੋਂ ਅੱਗੇ ਗਏ, ਇੱਕ ਦੇ ਕਿੱਲ ਠੁਕੇ ਹੋਏ ਸਨ ਗਰਦਨਾਂ ਵਿੱਚ। ਉਹਨਾਂ ਨੂੰ ਪੁੱਛਿਆ, ਤੁਸੀਂ ਸੁੰਨ ਸਮਾਧੀ ਹੋ? ਕਹਿੰਦੇ ਨਹੀਂ ਜੀ, ਅਸੀਂ ਤਾਂ ਨਹੀਂ ਸੁੰਨ ਸਮਾਧੀ। ਫਿਰ ਅੱਗੇ ਗਏ, ਇੱਕ ਦੇ ਮੂੰਹ ਸਾਧ ਸੰਗਤ ਜੀ ਪਿੱਛੇ ਨਹੀਂ ਸੀ, ਪੁੱਠੇ ਪ੍ਰੇਤਾਂ ਵਾਂਗੂ ਪੈਰ। ਉਹਨਾਂ ਨੂੰ ਪੁੱਛਿਆ, ਤੁਸੀਂ ਸੁੰਨ ਸਮਾਧੀ ਹੋ? ਕਹਿੰਦੇ ਨਹੀਂ ਜੀ, ਅਸੀਂ ਨਹੀਂ ਸੁੰਨ ਸਮਾਧੀ। ਫਿਰ ਇਸ ਪ੍ਰਕਾਰ ਜਾਂਦਿਆਂ ਜਾਂਦਿਆਂ ਕੀ ਵੇਖਿਆ, ਇੱਕ ਲੜਕੀਆਂ ਹਨ। ਉਹ ਲੜਕੀਆਂ ਆਪਦੇ ਪਿਤਾ ਦੇ ਪੇਟ ਨੂੰ ਸਹਿਕਦੇ ਨੂੰ ਪਾੜ ਪਾੜ ਕੇ ਮਾਸ ਨੂੰ ਖਾਂਦੀਆਂ ਹਨ। ਇਹ ਵੇਖ ਕੇ ਪੁੱਛਿਆ, ਤੁਸੀਂ ਸੁੰਨ ਸਮਾਧੀ ਹੋ? ਕਹਿੰਦੇ ਨਹੀਂ ਜੀ, ਅਸੀਂ ਸੁੰਨ ਸਮਾਧੀ ਨਹੀਂ ਹਾਂ। ਫਿਰ ਅੱਗੇ ਗਏ ਤੇ ਉਜਾੜ ਵਿੱਚ ਬੈਠ ਕੇ ਜਦੋਂ ਬੈਠੇ ਤੇ ਉੱਥੇ ਸਾਧੂ ਉਤਰਿਆ ਆਏ ਇੱਕਦਮ। ਜਿਸ ਵੇਲੇ ਉਤਰਿਆ ਆਏ, ਪੁੱਛਿਆ ਤੁਸੀਂ ਕਿੱਥੋਂ ਆਏ? ਕਹਿੰਦੇ ਸੱਚਖੰਡ ਵਿੱਚੋਂ ਆਏ ਹਾਂ। ਤੁਹਾਡਾ ਨਾਮ ਕੀ ਸੀ? ਸੁੰਨ ਸਮਾਧੀ ਹੈ। ਪੁੱਛਣ ਤੋਂ ਦੱਸਣ ਲੱਗੇ, ਤੁਸੀਂ ਸੁੰਨ ਸਮਾਧੀ ਕਿਵੇਂ ਹੋ? ਕਹਿੰਦੇ ਜੀ ਸਾਡੇ ਕੰਨ ਇਹ ਰੋਮਾਂ ਦੇ ਨਾਲ ਕੰਨ ਲਾਓ। ਜਦੋਂ ਕੰਨ ਲਾਏ ਰੋਮਾਂ ਚੋਂ ਮਹਾਰਾਜ ਸਿਮਰਨ ਉਹਨਾਂ ਦੇ ਸੁਣਿਆ ਜਾਵੇ। ਜਿਸ ਵੇਲੇ ਸੁਣਿਆ ਕਿ ਹੋਰ ਕਿ ਸੱਚਖੰਡ ਚੋਂ ਕਿਉਂ ਆ ਗਏ ਹੋ? ਕਹਿਣ ਲੱਗੇ ਸੱਚਖੰਡ ਚੋਂ ਆਉਣ ਦਾ ਕਾਰਨ ਸਾਡਾ ਇਹ ਹੈ, ਅਸੀਂ ਮਾਣ ਕਰਦੇ ਸੀ, ਭਜਨ ਕਰਦੇ, ਰਹਿਰਾਸ ਦਾ ਪਾਠ ਨਹੀਂ ਸੀ ਕਰਿਆ ਕਰਦੇ, ਇਸ ਕਰਕੇ ਸਾਨੂੰ ਰਹਿਰਾਸ ਦੇ ਵਕਤ ਸੱਚਖੰਡ 'ਚ ਰਹਿਣ ਦਾ ਹੁਕਮ ਨਹੀਂ, ਫਿਰ ਟਾਲ ਕੇ ਸਮਾਂ ਜਾਵਾਂਗੇ, ਇਸ ਕਰਕੇ ਅਸੀਂ ਹੁਣ ਨਿਕਲ ਆਏ ਉੱਥੇ। ਸੁਣ ਕੇ ਮਹਾਰਾਜ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਨੂੰ ਉਸ ਵੇਲੇ ਦੱਸਿਆ ਕਿ ਜਿਹੜੇ ਪਹਿਲਾਂ ਵੇਖੇ ਸੀ ਕਾਲੇ ਮੂੰਹ ਵਾਲੇ, ਉਹ ਸਨ ਜਿਹੜੇ ਕਰਜ਼ਾ ਲੈ ਕੇ ਮੁੱਕ ਜਾਂਦੇ, ਮੁੱਕਰ ਜਾਂਦੇ ਆ, ਉਹਨਾਂ ਦੇ ਕਾਲੇ ਮੂੰਹ ਕੀਤੇ ਜਾਂਦੇ ਆ। ਦੂਜੇ ਜਿਹੜੇ ਸਨ ਦੇਖੇ ਤੁਸੀਂ ਉਹਨਾਂ ਦੇ ਸੂਰਾਂ ਵਾਲੇ ਮੂੰਹ, ਉਹ ਜਿਹੜੇ ਸੂਰ ਦੀ ਨਹੀਂ ਨਿੰਦਿਆ ਕਰਨ ਵਾਲੇ, ਬਿਸ਼ਟਾ ਖਾਣ ਵਾਲੇ, ਉਹ ਪੁਰਖਾਂ ਨਿੰਦਿਆ ਦੀ ਬਿਸ਼ਟਾ ਖਾਣ ਵਾਲੇ ਸੂਰਾਂ ਵਾਲੇ ਮੂੰਹ ਤੇ ਇਹ ਨਿੰਦਕ ਲੋਕ ਸੀ। ਅਤੇ ਜਿਨ੍ਹਾਂ ਦੇ ਮੂੰਹ ਅੱਗੇ ਕਿੱਲੇ ਠੁਕੇ, ਉਹ ਜਿਹੜੇ ਗੁਰੂ ਸਾਹਿਬ ਨੂੰ ਉੱਠ ਕੇ ਸਿਰ ਨਹੀਂ ਝੁਕਾਉਂਦੇ, ਅਦਬ ਨਹੀਂ ਕਰਦੇ ਗੁਰਾਂ ਆਇਆਂ ਦਾ, ਉਹਨਾਂ ਦੇ ਕਿੱਲੇ ਠੋਕੇ ਸੀ ਗਰਦਨਾਂ ਵਿੱਚ। ਫਿਰ ਅੱਗੇ ਪਿੱਛੇ ਨੂੰ ਮੂੰਹ ਜਿਹੜੇ ਗੁਰੂ ਸਾਹਿਬ ਤੋਂ ਬੇਮੁਖ ਹੋ ਜਾਂਦੇ ਹੈ, ਉਹਨਾਂ ਦੇ ਪਿੱਛੇ ਨੂੰ ਮੂੰਹ ਪ੍ਰੇਤਾਂ ਵਾਂਗੂ ਕੀਤੇ ਜਾਂਦੇ ਹੈ। ਫਿਰ ਜਿਨ੍ਹਾਂ ਨੇ ਲੜਕੀਆਂ ਦੇ ਪੈਸੇ ਖਾਧੇ ਹੈ, ਉਹ ਲੜਕੀਆਂ ਵਿਚਾਰੀਆਂ ਕਹਿੰਦੀਆਂ ਵੀ ਸਾਡਾ ਘਰ ਵਸਣ ਨੂੰ ਹੈ ਨਹੀਂ ਅਤੇ ਸਭ ਕੁਝ ਸਾਡੇ ਸਹੁਰਿਆਂ ਦਾ ਇਹਨਾਂ ਨੇ ਖਾ ਪੀ ਲਿਆ ਹੈ, ਤੇ ਕਰਤਾਰ ਜੇ ਕਰੇ ਤਾਂ ਸਾਡਾ ਮਾਸ ਵੇਚਿਆ, ਅਸੀਂ ਮਾਸ ਖਾਈਏ। ਉਹ ਸੰਕਲਪ ਕਰਕੇ ਲੜ ਇਹ ਮਹਾਰਾਜ ਸਾਹਿਬ ਨੇ ਮਰਜ਼ਾਦਾ ਕਾਇਮ ਕੀਤੀ ਹੈ। ਸਵੇਰੇ ਜਪ ਸਾਹਿਬ ਹੈ, ਸ਼ਾਮ ਦਾ ਵਕਤ ਸੋਧਰਾ, ਰਾਤ ਨੂੰ ਸੋਹਲਾ ਹੈ। ਇਸ ਪ੍ਰਕਾਰ ਤੇ ਭਾਈ ਗੁਰਦਾਸ ਜੀ ਨੇ ਆਰਤੀ ਕਰ ਪ੍ਰਸਾਦ ਵਰਤਾਵਾ, ਆਰਤੀ ਦਾ ਨਿਯਮ ਵੀ ਦੱਸਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹ nitnem ਹਨ। ਇਹਨਾਂ ਨਿਤਨੇਮਾਂ ਦੇ ਵਿੱਚ ਜਿਹੜਾ ਆਦਮੀ ਪੂਰਨ ਰਹਿੰਦਾ ਹੈ, ਆਪਦੇ ਸਮੇਂ ਨੂੰ ਨਹੀਂ ਕੋਈ ਆਉਂਦਾ, ਉਹ ਧੰਨਤਾ ਦੇ ਯੋਗ ਹੈ, ਉਹਨੂੰ ਸੱਚਖੰਡ ਦੀ ਥਾਂ ਮਿਲਦਾ ਹੈ। ਨਹੀਂ ਤਾਂ ਸੁੰਨ ਸਮਾਧੀਆਂ ਨੂੰ ਮਾਣ ਸੀ ਭਜਨ ਦਾ, ਉਹਨਾਂ ਨੂੰ ਵੀ ਸੱਚਖੰਡ 'ਚ ਉਦੋਂ ਤੋਰਿਆ ਜਾਂਦਾ ਸੀ। ਇਹ ਹਾਲਤ ਹੁੰਦੀ ਹੈ। ਇਸ ਕਰਕੇ ਇਹ ਸਾਧ ਸੰਗਤ ਜੀ ਮਹਾਰਾਜ ਸਾਹਿਬ ਦਾ ਪਿਆਰ ਕਦੇ ਨਹੀਂ ਛੱਡਣਾ ਚਾਹੀਦਾ। ਜਦੋਂ ਸਤਿਗੁਰੂ ਮਹਾਰਾਜ ਸਾਹਿਬ ਧਰੂਹ ਮੰਡਲ ਵਿੱਚ ਗਏ ਹੈ, ਇੱਕ ਤਾਂ ਪਹਿਲਾਂ ਦੇਈ ਥਾਣੀ ਗਏ ਹੈ ਵਰਨ ਦੇਵਤੇ ਦੇ ਬੇਨਤੀ ਕਰਨ ਤੋਂ, ਉਦੋਂ ਕੋਟ ਕੋਟ ਮੇਰੀ ਆਰਜਾ ਪਵਨ ਪੀ ਆਉਣ ਤੇ ਆ, ਇਹ ਸੋਦਰ ਇਹ ਸ਼ਬਦ ਉਚਾਰਿਆ ਸ੍ਰੀ ਰਾਗ ਦਾ। ਫਿਰ ਸਿੱਧਾਂ ਨਾਲ ਗੋਸ਼ਟ ਕਰਦਿਆਂ ਸੋਦਰ ਜਿਹੜਾ ਪਹਿਲਾ ਜਪ ਸਾਹਿਬ ਚ ਆਇਆ ਇਹ ਉਚਾਰਿਆ ਹੈ। ਇਹ ਮਹਾਰਾਜ ਜਦੋਂ ਸੱਚਖੰਡ 'ਚ ਗਏ ਹਨ, ਉਸ ਵਕਤ ਸਾਧ ਸੰਗਤ ਜੀ ਧਰੂਹ ਮੰਡਲ ਦੇ ਵਿੱਚ ਭਾਈ ਬਾਲੇ ਤੇ ਮਰਦਾਨੇ ਨੂੰ ਛੱਡ ਕੇ ਉਸ ਵਕਤ ਮਹਾਰਾਜ ਸਾਹਿਬ ਗਏ ਹੈ। ਮਰਦਾਨੇ ਨੂੰ ਪੁੱਛਿਆ, ਮਹਾਰਾਜ ਕਿੰਨੇ ਕੋਹਾਂ ਸੀ? ਕਹਿੰਦੇ ਗਿਣਤੀ ਨਹੀਂ ਗਿਣੀ ਜਾ ਸਕਦੀ ਮਰਦਾਨੇ, ਅੰਤ ਨਹੀਂ ਮਹਾਰਾਜ ਦਾ ਪਾਇਆ ਜਾ ਸਕਦਾ, ਬੇਅੰਤ ਹੈ। ਫਿਰ ਧਰੂਹ ਨੇ ਕਿਹਾ ਕਿ ਮਹਾਰਾਜ ਸਾਨੂੰ ਤਾਂ ਤੁਸੀਂ ਉਹੀ ਰੂਪ ਦਿਸ ਰਹੇ ਹੋ। ਉਸ ਵਕਤ ਜਦੋਂ ਮਹਾਰਾਜ ਸੱਚਖੰਡ 'ਚ ਗਏ ਹਨ, ਉਸ ਵਕਤ ਸਾਧ ਸੰਗਤ ਜੀ ਪਹਿਲਾਂ ਦਰਵਾਜ਼ਾ ਆਇਆ। ਉਹ ਦਰਵਾਜ਼ਾ ਐਸਾ ਸੁੰਦਰ ਸੀ, ਹੀਰਿਆਂ ਤੇ ਰਤਨਾਂ ਦਾ ਜੜਿਆ ਹੋਇਆ, ਜਿਹਦੀ ਸ਼ੋਭਾ ਕੌਣ ਕਵੀ ਹੈ ਜਿਹੜਾ ਵਰਣਨ ਕਰ ਸਕੇ। ਤੇ ਉਸ ਕਰਨ ਵਾਲੇ ਸ੍ਰਿਸ਼ਟੀ ਆਦਿ ਵੀ ਥੱਕ ਜਾਂਦੇ ਹੈ, ਕੋਈ ਉਸ ਸ਼ੋਭਾ ਨੂੰ ਵਰਣਨ ਨਹੀਂ ਕਰ ਸਕਦਾ। ਭਗਤਾਂ ਦੇ ਧਿਆਨ ਗੋਚਰ ਵਾਸਤੇ ਭਾਈ ਸਾਹਿਬ ਨੂੰ ਕੁਝ ਕਾਵਿ ਵਿੱਚ ਉਸ ਰਚਨਾ ਨੂੰ ਸੁੰਦਰਤਾ ਨੂੰ ਕਥਨ ਕੀਤਾ, ਜਿਹਨੀ ਸਾਰਿਆਂ ਦੀ ਸੁਹੱਪਣ ਪੁਣਾ ਉਹਨੂੰ ਕਥਨ ਕੀਤਾ ਹੈ। ਪਹਿਲਾਂ ਜਦੋਂ ਦਰਵਾਜ਼ੇ ਅੱਗੇ ਗਏ ਮਹਾਰਾਜ, ਸ਼ਲੋਕ ਮੁਕਤੀ ਵਾਲੇ ਉੱਠ ਕੇ ਜਿਹੜੇ ਭਗਤ ਸੀ ਗੁਰੂ ਸਾਹਿਬ ਜੀ ਨੂੰ ਮਿਲੇ, ਨਮਸਕਾਰ ਕੀਤੀ। ਫਿਰ ਮਹਾਰਾਜ ਸਾਹਿਬ ਅੱਗੇ ਲੰਘੇ ਤੇ ਸਮੀਪ ਮੁਕਤੀ ਵਾਲੇ ਜਿਹੜੇ ਭਗਤ ਸੀ ਉਹ ਗੁਰੂ ਸਾਹਿਬ ਨੂੰ ਉੱਠ ਕੇ ਮਿਲੇ। ਫਿਰ ਅੱਗੇ ਗਏ ਤੇ ਸਰੂਪ ਮੁਕਤੀ ਵਾਲੇ ਜਿਹੜੇ ਚਤੁਰਭੁਜੀ ਰੂਪ ਵਾਲੇ ਸੀ ਉਹ ਭਗਤ ਉੱਠ ਕੇ ਮਿਲੇ। ਅੱਗੇ ਗਏ ਮਹਾਰਾਜ ਸਾਹਿਬ ਜੀ ਸੱਤ ਡਿਉਢੀਆਂ ਲੰਘ ਕੇ ਤੇ ਅੱਗੇ ਸਜੁਜ ਮੁਕਤੀ ਵਾਲੇ ਗੁਰੂ ਸਾਹਿਬ ਦੇ ਚਰਨੀ ਪਏ। ਜੋ ਸਾਰਿਆਂ ਨੂੰ ਲੰਘ ਕੇ ਜਦੋਂ ਸੱਚਖੰਡ 'ਚ ਮਹਾਰਾਜ ਸਾਹਿਬ ਗਏ ਹਨ, ਉਸ ਵੇਲੇ ਮਹਾਰਾਜ ਸਾਹਿਬ ਨੂੰ ਪੁੱਛਿਆ ਕਿ ਮਹਾਰਾਜ ਤੁਸੀਂ ਸਾਡਾ ਅਵਤਾਰ ਆਓ ਗੁਰੂ ਨਾਨਕ ਦੇਵ ਸਰੂਪ, ਸਾਡਾ ਸਰੂਪ ਉਹ ਦੁਨੀਆ ਦੇ ਕਲਯੁਗ ਦੇ ਉਧਾਰ ਕਰਨ ਵਾਸਤੇ ਨਾਮ ਬਾਣੀ ਦਾ ਪ੍ਰਚਾਰ ਕੀਤਾ ਸੀ, ਕਿੰਨਾ ਕੁ ਦੁਨੀਆ ਦੇ ਅੰਦਰ ਪ੍ਰਚਾਰ ਫੈਲਿਆ ਹੈ? ਤਾਂ ਮਹਾਰਾਜ ਸਾਹਿਬ ਨੂੰ ਉਸ ਵੇਲੇ ਸੋਦਰ ਮਹਾਰਾਜ ਦੇ ਸਰਮੁਖ ਉਚਾਰਨ ਕੀਤਾ ਹੈ। ਇਹ ਜਦੋਂ ਵੀ ਬਾਣੀ ਪੜ੍ਹਨੀ ਹੈ ਉਦੋਂ ਸਰਮੁਖ ਚਿੱਤ ਕਰਕੇ ਪੜ੍ਹਨੀ ਹੈ।
ਸੋਦਰ ਰਾਗ ਆਸਾ ਮਹੱਲਾ ਪਹਿਲਾ।
ਇੱਕ ਜਿਹੜਾ ਸੋਦਰ ਆਸਾ ਰਾਗ ਦਾ ਹੈ, ਉਹ ਬੀਬੀ ਨਾਨਕੀ ਨੂੰ ਦੱਸਿਆ ਜਦੋਂ ਮਹਾਰਾਜ ਸੱਚਖੰਡ ਵਿੱਚ ਆਏ ਸਨ।
ਇੱਕ
ਹਾਂਜੀ,
ਸੋਦਰ ਰਾਗ ਆਸਾ ਮਹੱਲਾ ਪਹਿਲਾ।
ਇਹ ਸੋਦਰ ਸੋ ਪਰਮੇਸ਼ਰ ਦਾ ਦਰ ਸੋ ਤਤਪਦ ਦਾ ਲੱਖ ਸਰੂਪ ਹੈ। ਸੋ ਉਸ ਦਾ ਦਰ ਜਿਹੜਾ ਹੈ ਸਤਸੰਗਤ ਰੂਪ ਦਰ, ਉਸ ਦਾ ਦਰ ਜੋ ਸੱਚਖੰਡ ਰੂਪ ਹੈ ਦਰਵਾਜ਼ਾ, ਗਿਆਨ ਰੂਪ ਨਿਰਗੁਣ ਦਾ ਦਰ, ਸਰਗੁਣ ਦਾ ਸਾਰਿਆਂ ਨੂੰ ਮੁੱਖ ਦਰ, ਉਹ ਪਰਮੇਸ਼ਰ ਦੇ ਦਰ ਦਾ ਬਿਆਨ ਕਰਦੇ ਹਨ। ਐਸਾ ਇਹ ਸੋ ਦਰ
ਰਾਗ ਆਸਾ ਮਹੱਲਾ ਪਹਿਲਾ।
ਆਸਾ ਰਾਗ ਉਚਾਰਨ ਕਰਦੇ ਪਹਿਲੇ ਪਾਤਸ਼ਾਹ ਗੁਰੂ ਮਹਾਰਾਜ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕੋ ਦ્વੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸੋ ਦਰ ਤੇਰਾ ਕੇਹਾ ਸੋ ਘਰ ਕੇਹਾ,
ਹੇ ਹੇ ਪਰਮੇਸ਼ਰ, ਤੇਰਾ ਉਹ ਜਿਹੜਾ ਦਰਵਾਜ਼ਾ ਹੈ, ਕਿਹਾ ਜਿਹਾ ਕਹਿ ਦਈਏ ਸੱਚੇ ਪਾਤਸ਼ਾਹ, ਉਹ ਤੇਰਾ ਘਰ ਕਿਹੋ ਜਿਹਾ ਦੱਸ ਦਈਏ।
ਜਿਤ ਬਹਿ ਸਰਬ ਸਮਾਲੇ।
ਉਹ ਤੇਰਾ ਦਰ ਹੈ ਸਤਸੰਗਤ, ਜਿੱਥੇ ਬੈਠ ਕੇ ਸਾਰੇ ਤੈਨੂੰ ਚੇਤੇ ਕਰਦੇ ਹੈ। ਉਹ ਘਰ ਤੇਰਾ ਸੱਚਖੰਡ ਹੈ, ਜਿੱਥੇ ਕਿ ਸਾਰੇ ਚੇਤੇ ਕਰਨ ਵਾਲੇ ਬਹਿ ਕੇ ਇਸਤਤ ਹੋ ਜਾਂਦੇ ਆ, ਭੇਦ ਹੋ ਜਾਂਦੇ, ਤੇਰੇ ਵਿੱਚ ਲੀਨ ਹੋ ਜਾਂਦੇ ਹੈ। ਉਹ ਸੱਚਖੰਡ ਤੇਰਾ ਘਰ ਹੈ ਤੇ ਸਾਧ ਸੰਗਤ ਰੂਪੀ ਤੇਰਾ ਦਰਵਾਜ਼ਾ ਹੈ ਪਰਮੇਸ਼ਰ। ਸੋ ਸਰਗੁਣ ਸਰੂਪ ਦਾ ਜਿਹੜਾ ਮੁੱਖ ਹੈ ਸਾਰਿਆਂ ਦੇ ਦਰਵਾਜ਼ਾ ਹੈ, ਰਿਦਾ ਜਿਹੜਾ ਸਾਰਿਆਂ ਦਾ ਇਹ ਤੇਰਾ ਘਰ ਹੈ, ਅਤੇ ਨਿਰਗੁਣ ਸਰੂਪ ਦਾ ਗਿਆਨ ਦਰਵਾਜ਼ਾ ਹੈ, ਅਤੇ ਨਿਰਗੁਣ ਸਰੂਪ ਦਾ ਸੱਚੇ ਆਨੰਦ ਰੂਪ ਜਿਹੜਾ ਸਰੂਪ ਇਹ ਘਰ ਹੈ ਤੇਰਾ। ਕਿਹਾ ਜਿਹਾ ਅਚਰਜ ਹੈ ਜਿੱਥੇ ਬੈਠ ਕੇ ਸਾਰੇ ਤੈਨੂੰ ਚੇਤੇ ਕਰ ਰਹੇ ਹੋ ਸਤਸੰਗਤ ਵਿੱਚ, ਜਿੱਥੇ ਸਾਰੇ ਸਮਾਨੇ ਬਹਿ ਪ੍ਰਾਪਤ ਹੁੰਦੇ ਤੇਰੇ ਸਰੂਪ ਵਿੱਚ, ਉਹੀ ਤੇਰਾ ਘਰ ਹੈ।
ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ,
ਹੇ ਪਰਮੇਸ਼ਰ, ਤੇਰੇ ਬਾਜੇ ਵੀ ਅਨੇਕ ਪ੍ਰਕਾਰ ਦੇ ਹੈ ਤੇ ਨਾਦ ਉਹਨਾਂ ਦੇ ਸ਼ਬਦ ਵੀ ਅਣਗਿਣਤ ਹਨ।
ਕੇਤੇ ਤੇਰੇ ਵਾਵਣ ਹਾਰੇ।
ਕਿਤਨੇ ਹੀ ਉਹਨਾਂ ਦੇ ਤਾਈਂ ਵਜਾਉਣ ਵਾਲੇ ਤੇਰੇ ਨਾਰਦ ਤੁੰਬਰ ਆਦਿ ਕਿੰਨਰ ਆਦਿ ਰੱਖੇ ਹੋਏ ਹਨ। ਕੇਤੇ ਤੇਰੇ ਬਾਵਨ ਹਾਰੇ ਤੈਜਸ ਪਰਾਗ ਵਿਸਨਾਵਾ ਜੀਵ ਆਦਿਕ ਵਜਾਉਣ ਵਾਲੇ ਹਨ।
ਕੇਤੇ ਤੇਰੇ ਰਾਗ ਪਰੀ ਸਿਉ ਕਹੀਐ,
ਕਿਤਨੇ ਹੀ ਮਾਲਾ ਤੇਰੇ ਰਾਗ ਹਨਗੇ, ਜਿਵੇਂ ਰਾਗ ਮਾਲਾ ਚ ਛੇ ਛੇ ਰਾਗ, ਉਹਨਾਂ ਦੀਆਂ ਪੰਜ ਪੰਜ ਰਾਗਣੀਆਂ, ਅੱਠ ਅੱਠ ਪੁੱਤਰ ਗਿਣੇ ਹੈ। ਇਉਂ ਕਿਤਨੇ ਹੀ ਤੇਰੇ ਰਾਗ ਹਨ ਸੱਚੇ ਪਾਤਸ਼ਾਹ।
ਪਰੀ ਸਿਉ ਕਹੀਐ।
ਅਤੇ ਕਿਤਨੀਆਂ ਹੀ ਪਰੀਆਂ ਉਹਨਾਂ ਦੀਆਂ ਰਾਗਣੀਆਂ ਹਨ, ਇਸਤਰੀਆਂ ਹਨ ਰਾਗਣੀਆਂ। ਛਿਓ ਸਾਥ ਉਹਨਾਂ ਦੇ ਪੁੱਤਰ ਵੀ ਅੱਠ ਅੱਠ ਜਿਵੇਂ ਕਹੇ, ਕਿਤਨੇ ਹੀ ਕਹੀਦੇ ਹਨ।
ਕੇਤੇ ਤੇਰੇ ਗਾਵਣ ਹਾਰੇ,
ਕਿਤਨੇ ਹੀ ਮਹਾਰਾਜ ਤੈਨੂੰ ਗਾਉਣ ਵਾਲੇ ਹਨਗੇ ਸੱਚੇ ਪਾਤਸ਼ਾਹ। ਹਾ ਹਾ ਹੂ ਹੂ ਆਦਿ ਗੰਧਰਵ, ਉਹ ਤੈਨੂੰ ਗਾਉਣ ਵਾਲੇ ਤੇਰੇ ਭਗਤ ਜਨ ਹਨ। ਕਿਤਨੇ ਕੇਤੇ ਰਾਗ
ਕੇਤੇ ਤੇਰੇ ਕੇਤੇ ਤੇਰੇ ਰਾਗ ਪਰੀ ਸਿਉ ਕਹੀਐ।
ਕਿਤਨੇ ਹੀ ਤੇਰੇ ਤਾਈਂ ਰਾਗ ਪ੍ਰੇਮੀ ਪਰੀਆਂ ਕਰੁਣਾ ਮੈਤਰੀ ਮੁੱਤਾ ਆਦਿਕ ਸਿਉ ਸਾਥ ਸਤ ਸੰਤੋਖ ਆਦਿਕ ਸੰਬੰਧੀ ਸਾਰੇ ਕਹੀਦੇ ਹਨ।
ਕੇਤੇ ਤੇਰੇ ਗਾਵਣ ਹਾਰੇ।
ਕਿਤਨੇ ਹੀ ਮਹਾਰਾਜ ਸੱਚੇ ਪਾਤਸ਼ਾਹ ਧੁੰਨੀ ਜੀਵ, ਪੁੰਨੀ ਜੀਵ ਆਦਿਕ ਇਹ ਗਾਉਣ ਵਾਲੇ ਹੈ। ਧੁੰਨੀ ਜੀਵ ਉਹਨਾਂ ਨੂੰ ਬਦਾ ਮੰਨਿਆ ਹੈ ਆਪਣੇ ਬੜਾ ਵਸਿਸ਼ਟ ਜੀ ਨੇ ਵਸਿਸ਼ਟ ਪੁਰਾਣ ਵਿੱਚ, ਜਿਹੜੇ ਧੁਨੀ ਵਿੱਚ ਚਿੱਤ ਨੂੰ ਜੋੜ ਕੇ ਤੇਰਾ ਸਿਮਰਨ ਕਰਦੇ ਧੰਨੀ ਜੀਵ ਮੰਨੇ ਹੈ। ਤੇ ਜਿਨ੍ਹਾਂ ਦੇ ਪੁੰਨ ਬਹੁਤੇ ਹੈ, ਰੋਮਾ ਰੋਮਾ ਸਿਮਰਨ ਨੂੰ ਪੁੰਨੀ ਜੀਵ ਕਰਕੇ ਮੰਨਿਆ ਹੈ। ਗਾਉਣ ਵਾਲੇ ਕਿਤਨੇ ਹੀ ਹਨ ਆਪ ਨੂੰ।
ਗਾਵਨ ਤੁਧਨੋ ਪਵਨ ਪਾਣੀ ਬੈ
ਜਾਂ ਧੰਨੀ ਜੀਵ ਜਿਹੜੇ ਹਨ ਪਰੋਖ ਉਪਾਸਨਾ ਕਰਨ ਵਾਲੇ ਤੇ ਅਪਰੋਖ ਉਪਾਸਨਾ ਕਰਨ ਵਾਲੇ ਪੁੰਨੀ ਜੀਵ, ਇਹ ਵੀ ਮੰਨੇ ਹੈ। ਤੀਜਾ ਭੇਦ ਇਹ ਮੰਨਿਆ ਹੈ, ਧੰਨੀ ਉਹ ਹਨ ਜਿਹੜੇ ਤੇਰੇ ਸਰਗੁਣ ਸਰੂਪ ਦੇ ਉਪਾਸਕ ਹਨਗੇ, ਤੇ ਪੁੰਨੀ ਜੀਵ ਉਹ ਹਨਗੇ ਜਿਹੜੇ ਤੇਰੇ ਨਿਰਾਕਾਰ ਰੂਪ ਨੂੰ, ਆਤਮਾ ਰੂਪ ਨੂੰ ਸਾਰਿਆਂ 'ਚ ਵੇਖਣ ਵਾਲੇ ਹਨ। ਕਿਤਨੇ
ਗਾਵਨ ਤੁਧਨੋ ਪਵਨ ਪਾਣੀ ਬੈਸੰਤਰ।
ਇਸੇ ਪ੍ਰਕਾਰ ਪੌਣ ਦੇਵਤਾ ਆਦਿਕ, ਪਾਣੀ ਦੇਵਤਾ ਆਦਿਕ, ਬਸੰਤ ਦੇਵਤਾ ਆਦਿਕ ਉਣੰਜਾ ਕਰੋੜ ਵਜ੍ਹਾ ਦੀ ਪੌਣ ਹੈ। ਪਾਣੀ ਇਸ ਪ੍ਰਕਾਰ ਦਾ ਹੈ ਤੇ ਬਸੰਤ ਅਗਨੀ ਆਦਿਕ ਵੀ ਸਭ ਆਪ ਨੂੰ ਗਾਉਂਦੇ ਹੈ। ਕੋਈ ਪੌਣਾ ਹਾਰੀ ਹਨ, ਕੋਈ ਪਾਣੀ 'ਚ ਖੜੇ ਹਨ ਤੇ ਕੋਈ ਅਗਨੀਆਂ ਦੀਆਂ ਧੂਈਆਂ ਤਾਉਂਦੇ ਹੈ, ਤੈਨੂੰ ਜਪਦੇ ਹੈ। ਪੌਣ ਦੇਵਤਾ, ਪਾਣੀ ਦੇਵਤਾ, ਬਸੰਤ ਦੇਵਤਾ ਬੇਅੰਤ ਬੇਅੰਤ ਕਰਕੇ ਜਦੋਂ ਇੰਦਰ ਨੂੰ ਪਰਖੇ ਸੀ, ਇਹ ਅੰਤ ਨਹੀਂ ਸੀ ਪਾ ਸਕੇ ਮਹਾਰਾਜ, ਕੱਖ ਨਹੀਂ ਸੀ ਨਾ ਉਡਾ ਸਕੇ, ਨਾ ਸਾੜ ਸਕੇ ਅਤੇ ਨਾ ਜਾਲ ਸਕੇ ਸਨ। ਇਹਨੂੰ ਬੇਅੰਤ ਬੇਅੰਤ ਕਰਕੇ ਗਾਉਂਦੇ ਹੈ। ਪੌਣ ਰਜੋ ਗੁਣੀ ਤੇ ਪਾਣੀ ਦੀ ਨਹੀਂ ਸਤੋ ਗੁਣੀ, ਪਾਣੀ ਦੀ ਨਹੀਂ ਤਮੋ ਗੁਣੀ, ਸਭ ਆਪ ਨੂੰ ਗਾਉਂਦੇ ਆ। ਪੌਣ ਨੇ ਨਿਰਲੇਪ ਰਹਿਣ ਵਾਲੇ, ਪਾਣੀ ਦੀ ਨਹੀਂ ਸ਼ਾਂਤ ਚਿੱਤ ਅਤੇ ਬਸੰਤ ਦੀ ਨਹੀਂ ਤੇਜਸੀ ਪ੍ਰਕਾਸ਼ ਵਾਲੇ ਆਪ ਨੂੰ ਗਾਉਂਦੇ ਹਨ।
ਗਾਵੈ ਰਾਜਾ ਧਰਮ ਦੁਆਰੇ।
ਧਰਮ ਰਾਜਾ ਆਪਦੇ ਬੂਹੇ ਦੇ ਅੱਗੇ ਬੈਠਾ ਕਿ ਮੈਥੋਂ ਕੁਨਿਆ ਨਾ ਹੋ ਜਾਏ ਕਿਸੇ ਨਾਲ, ਆਪਦੇ ਬੂਹੇ 'ਚ ਬੈਠਾ ਗਾ ਰਿਹਾ ਹੈ।
ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ।
ਜਿਹਨਾਂ ਚਿੱਤਰਗੁਪਤਾਂ ਨੂੰ ਲੋਕ ਚੇਤੇ ਕਰਦੇ ਰਹਿੰਦੇ, ਚਿੱਤ ਤੇ ਗੁਪਤ ਦੋ ਹਨ। ਗੁਪਤ ਅੰਦਰ ਚਿੱਤਰ ਚਿੱਤਰੀਆਂ ਹੋਈਆਂ ਗੱਲਾਂ ਨੂੰ ਜੋ ਚਿੱਤਰਦਾ ਹੈ ਉਹਨੂੰ ਗੁਪਤ ਚਿੱਤਰ ਕੇ ਲਿਖ ਕੇ ਜਿਹਦਾ ਜਾਣਦੇ ਧਰਮ ਰਾਜਾ ਲਿਖ ਲਿਖਤ ਨੂੰ ਜਾਣਦਾ, ਡੈਰੀ ਆਵਾਜ਼ ਹਨ ਜਿਹੜੇ ਦੀਆਂ ਦੇ, ਉਹ ਚਿੱਤਰਗੁਪਤ ਵੀ ਆਪ ਨੂੰ ਗਾਉਂਦੇ ਹਨ।
ਲਿਖ ਲਿਖ ਧਰਮ ਵਿਚਾਰੇ।
ਜਿਨ੍ਹਾਂ ਦੇ ਲੇਖ ਲਿਖਿਆ ਨਹੀਂ, ਜੋ ਕੁਫੀਆ ਪੁਲਿਸ ਦੇ ਆਦਮੀ ਹੁੰਦੀ ਹੈ, ਧਰਮ ਰਾਜਾ ਉਹਨਾਂ ਦੀ ਵਿਚਾਰ ਕਰਦਾ, ਜੇ ਮੁਜਦੇ ਅੱਗੇ ਵਿਚਾਰ ਕਰੇ।
ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ।
ਈਸ਼ਰ ਸ਼ਿਵ ਜੀ ਆਦਿਕ ਤੈਨੂੰ ਧਿਆਉਂਦੇ ਹਨ, ਗਾਉਂਦੇ ਹਨ। ਬ੍ਰਹਮਾ ਜੀ ਧਿਆਉਂਦੇ ਹਨ, ਗਾਉਂਦੇ ਹਨ। ਈਸ਼ਰ ਬ੍ਰਹਮਾ ਦੇਵੀਆਂ, ਬ੍ਰਹਮਾ ਦੀ ਬ੍ਰਹਮਾਣੀ ਤੇ ਸਰਸਵਤੀ, ਸ਼ਿਵ ਜੀ ਦੀਆਂ ਸਤੀ ਤੇ ਪਾਰਵਤੀ, ਇਸੇ ਪ੍ਰਕਾਰ ਦੇਵੀਆਂ ਨੌ ਕਰੋੜ ਦੁਰਗਾ, ਇਸੇ ਪ੍ਰਕਾਰ ਦੇਵੀ ਲక్ష్ਮੀ ਆਦਿਕ ਵਿਸ਼ਨੂੰ ਦੀ।
ਸੋਹਣ ਤੇਰੇ ਸਦਾ ਸਵਾਰੇ।
ਇਹ ਸੋਹਣੇ ਹਨ ਮਹਾਰਾਜ ਤੇਰੇ ਸਦਾ ਸਵਾਰੇ ਹੋਏ ਬਣਾਏ ਹੋਏ, ਸਵਾਰ ਸਵਾਰ ਕੇ ਆਪ ਨੂੰ ਸਹਿਤ ਬਾਲਕਿਆਂ ਦੇ ਗਾਉਂਦੇ ਹੈ। ਬਾਲਕੇ ਸ਼ਾਮਕਾਰ ਆਦਿਕ ਸ਼ਿਵ ਜੀ ਦੇ, ਵਿਸ਼ਨੂੰ ਦੇ ਭਗਤ ਆਦਿਕ, ਬ੍ਰਹਮਾ ਦੇ ਸਨਕ ਸਨੰਦਨ ਆਦਿਕ, ਬਾਲ ਖਿੱਲ ਆਦਿਕ।
ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ।
ਇੰਦਰ ਦੇਵ ਤੇ ਇੰਦਰ ਪਦਵੀ ਦੇ ਉੱਤੇ ਬੈਠੇ ਹੋਏ ਮਹਾਰਾਜ ਆਪ ਨੂੰ ਗਾਉਂਦੇ ਹਨ।
ਦੇਵਤਿਆਂ ਦਰ ਨਾਲੇ।
ਦੇਵਤਿਆਂ ਦੇ ਦਲ ਫੌਜ ਦੇ ਨਾਲ, ਦੇਵਤੇ ਦਰ ਆਦਰ ਦੇ ਨਾਲ, ਆਦਰ ਜਾਤੀ ਦੇ ਨਾਲ ਗਾਉਂਦੇ ਹੈ। ਦੇਵਤਿਆਂ ਦਰ ਸ਼ੰਖ ਦੇ ਨਾਲ ਨਾਲ ਸ਼ੰਖ ਵਜਾਉਂਦੇ ਨੇ, ਭੋਗ ਲੱਗਣ ਵੇਲੇ ਇੱਥੇ ਵਜਾਉਂਦੇ ਹੈ, ਨਾਲੇ ਗਾਉਂਦੇ ਹਨ।
ਗਾਵਨ ਤੁਧਨੁ ਸਿੱਧ ਸਮਾਧੀ ਅੰਦਰ।
ਗਾਵ ਨੂੰ ਆਪ ਨੂੰ ਗਾਉਂਦੇ ਹਨ ਮਹਾਰਾਜ ਸਿੱਧ ਲੋਕ, ਜਦੋਂ ਬਿਰਤੀ ਟਿਕਦੀ ਨਹੀਂ ਸਮਾਧੀ ਦੇ ਅੰਦਰ ਸਥਿਤ ਹੋਣ ਵੇਲੇ ਆਪ ਨੂੰ ਗਾਉਂਦੇ ਹੈ। ਸਮਾਧੀਆਂ 'ਚ ਰਿੱਧੀਆਂ ਸਿੱਧੀਆਂ ਮੰਗਦੇ ਹੈ, ਇਉਂ ਗਾਉਂਦੇ ਹਨ ਆਪ ਨੂੰ।
ਗਾਵਨ ਤੁਧਨੁ ਸਾਧ ਵਿਚਾਰੇ।
ਆਪ ਨੂੰ ਸਾਧ ਵਿਚਾਰੇ ਗਰੀਬ ਗਰੀਬੀ ਧਾਰ ਕੇ ਸਾਧ ਵੀ ਆਪ ਨੂੰ ਗਾਉਂਦੇ ਹੈ, ਜਾਂ ਸਾਧ ਵਿਚਾਰੇ ਚਾਰੇ ਸਾਧਨਾਂ ਨੂੰ ਕਰਨ ਵਾਲੇ ਵੀ, ਰਾਗ ਵੇ ਖੜਸੰਤੀ ਮੋਖ ਇੱਛਾ ਵਾਲੇ ਵੀ ਤੈਨੂੰ ਗਾਉਂਦੇ ਹਨ। ਸਾਧ ਵਿਚਾਰੇ ਵਿਚਾਰ ਵਿਚਾਰ ਕੇ ਸ੍ਰੇਸ਼ਟ ਪੁਰਖ ਆਪ ਨੂੰ ਗਾਉਂਦੇ ਹਨ।
ਗਾਵਨ ਤੁਧਨੁ ਜਤੀ ਸਤੀ ਸੰਤੋਖੀ।
ਹੇ ਮਹਾਰਾਜ, ਆਪ ਨੂੰ ਜਤੀ ਛੇ ਜਤੀ ਜਿਹੜੇ ਹਨ, ਭੀਸ਼ਮ ਪਿਤਾਮਾ, ਭੈਰੋਂ, ਦੱਤਾਤਰੇਯ, ਲక్ష్ਮਣ, ਹਨੂਮਾਨ, ਗੋਰਖ, ਇਹ ਛੇ ਜਤੀ ਵੀ ਆਪ ਨੂੰ ਗਾਉਂਦੇ ਹਨ। ਜਤੀ ਸਤੀ ਸਤ ਵਾਲੇ, ਜਿਵੇਂ ਦਸ਼ਰਥ ਨੇ ਸਤ ਪਾਲਿਆ ਸੀ ਦੋ ਵਰਜੇ ਤੇ ਇੱਕ ਕਈ ਨੂੰ, ਇਹ ਪ੍ਰਿਥੂ ਰਾਜੇ ਨੇ ਸਤ ਪਾਲਿਆ ਸੀ, ਹਰੀਚੰਦ ਨੇ ਸਤ ਪਾਲਿਆ ਸੀ।
ਸਤੀ
ਇਸ ਪ੍ਰਕਾਰ ਸਤ ਵਾਲੇ ਸਤੀਆਂ, ਜਿਸ ਪ੍ਰਕਾਰ ਸੀਤਾ ਆਦਿਕ
ਸੰਤੋਖੀ।
ਸੰਤੋਖੀ, ਜਿਵੇਂ ਚੁਣਕ ਰਿਸ਼ੀ ਹੋਇਆ ਹੈ। ਬ੍ਰਾਹਮਣ ਦੀ ਬਾਬਤ ਲਿਖਿਆ ਹੋਇਆ ਹੈ ਕਿ ਬ੍ਰਾਹਮਣ ਨੂੰ ਕੋਈ ਵਿਹਾਰ ਨਹੀਂ ਕਰਨ, ਜਿਹੜਾ ਸਿਵਾ ਚੁੱਕ ਕੇ ਗੁਜ਼ਾਰਾ ਕਰਨਾ ਚਾਹੀਦਾ ਹੈ। ਸੱਤ ਦਿਨ ਵਰਖਾ ਹੁੰਦੀ ਰਹੀ, ਚੁਣਕ ਜਿਹੜਾ ਰਿਸ਼ੀ ਸੀ ਕਿਤੋਂ ਅੰਨ ਨਾ ਮਿਲਿਆ, ਸੱਤ ਦਿਨ ਦੇ ਭੁੱਖੇ ਨੇ। ਜਦੋਂ ਸਿਲਾ ਚੁਗਣ ਵਾਸਤੇ ਗਿਆ, ਬ੍ਰਾਹਮਣ ਦਾ ਧਰਮ ਜਿਹੜਾ ਲਿਖਿਆ ਵੇਦ ਵਿੱਚ, ਉਸ ਅਨੁਸਾਰ ਸਿਲਾ ਚੁਗਦਿਆਂ ਹੋਇਆਂ ਉਸ ਦਿਨ ਉਹਨੂੰ ਕੀੜਿਆਂ ਦੇ ਭੌਣ ਚੋਂ ਸੱਤੂਆਂ ਦੀਆਂ ਛਿੱਲਾਂ ਜਿਹੀਆਂ ਮਿਲੀਆਂ। ਇਕੱਠੀਆਂ ਕਰਕੇ ਸਾਧ ਸੰਗਤ ਜੀ, ਇਹਦਾ ਸੁਭਾਅ ਸੀ, ਚਾਰ ਜੀ ਸੀ, ਇੱਕ ਇਹਦੇ ਘਰ ਵਾਲੀ ਸੀ, ਇੱਕ ਪੁੱਤ ਸੀ, ਇੱਕ ਨੂੰਹ ਸੀ। ਇਹ ਚਾਰ ਪਾਣੀ ਦੇ ਛੰਨੇ ਉਹ ਰਗੜ ਕੇ ਬਣਾਏ, ਇੱਕ ਪੰਜਵਾਂ ਪਰਮੇਸ਼ਰ ਦੇ ਨਿਮਿਤ ਬਣਾ ਕੇ ਖਾਇਆ ਕਰਦੇ। ਉਦੋਂ ਉਹ ਪੰਜ ਛੰਨੇ ਬਣਾ ਕੇ ਕਿਹਾ, ਹੇ ਪਰਮੇਸ਼ਰ, ਕੋਈ ਆਪਦਾ ਪਿਆਰਾ ਭੇਜ, ਪਹਿਲਾਂ ਉਹਨੂੰ ਅਰਪੀਏ ਤੇ ਫੇਰ ਖਾਈਏ। ਇਸ ਪ੍ਰਕਾਰ ਜਦੋਂ ਮਹਾਰਾਜ ਪਰਖਣ ਵਾਸਤੇ ਸੱਤਾਂ ਦਿਨਾਂ ਦੇ ਭੁੱਖਿਆਂ ਨੂੰ ਇੱਕ ਬ੍ਰਾਹਮਣ ਦਾ ਬੁੜਾ ਜਿਹਾ ਰੂਪ ਧਾਰ ਕੇ ਆ ਗਏ। ਇੱਕ ਛੰਨਾ ਪੀ ਲਿਆ, ਕਹਿੰਦੇ ਮੈਂ ਤਾਂ ਅਜੇ ਭੁੱਖਾ ਹਾਂ, ਪੰਜਾਂ ਦਾ ਹੀ ਪੀ ਗਿਆ। ਉਹ ਪੀ ਕੇ ਮਗਰੋਂ ਫੇਰ ਇਹਨਾਂ ਨੂੰ ਮਹਾਰਾਜ ਸਾਹਿਬ ਰਿੱਧੀਆਂ ਸਿੱਧੀਆਂ ਦੇਤੀਆਂ, ਤੋੜਤਾ ਹੋ ਗਈ। ਇਹ ਸੰਤੋਖੀ ਸੀ, ਇਹਨੂੰ ਕੁਝ ਨਹੀਂ ਮੰਗਿਆ, ਸੱਤ ਦਿਨ ਦੇ ਭੁੱਖੇ ਨੇ। ਇਉਂ ਚੁਣਕ ਰਿਸ਼ੀ ਨੂੰ ਸੰਤੋਖੀ ਮੰਨਿਆ, ਇਹ ਸੰਤੋਖੀ ਗਾਉਂਦੇ ਹਨ ਆਪ ਨੂੰ।
ਗਾਵਨ ਤੁਧਨੁ ਵੀਰ ਕਰਾਰੇ।
ਬਵੰਜਾ ਵੀਰ ਕਰਾਰੇ ਜਿਨ੍ਹਾਂ ਦੇ ਸੁਭਾਅ ਬੜੇ ਕਰੜੇ ਸੁਭਾਅ ਹਨ, ਹੱਥ ਜਿਨ੍ਹਾਂ ਦੇ ਆਰਿਆਂ ਵਰਗੇ ਹਨ ਜੇ ਤਿੱਖੇ, ਜਿਨ੍ਹਾਂ ਦੇ ਹੱਥ 'ਚ ਸ਼ਸਤਰ ਪਕੜੇ ਆਰੇ ਆਦਿਕ, ਉਹ ਸਾਰੇ ਵੀਰ ਬਵੰਜਾ ਵੀਰ ਵੀ ਗਾਉਂਦੇ ਹਨ। ਨਰਸਿੰਘ ਆਦਿਕ ਜਾਂ ਗਾਵੇਂ ਵੀਰ ਕਰਾਰੇ ਵੀਰ ਸੰਤ ਮਹਾਤਮਾ, ਉਹ ਮਾਤਾ ਦੇ ਗਰਭ 'ਚ ਇਕਰਾਰ ਕੀਤਾ ਹੋਇਆ ਸੀ, ਉਸ ਇਕਰਾਰ ਅਨੁਸਾਰ ਤੈਨੂੰ ਗਾਉਂਦੇ ਨੇ, ਭਜਨ ਕਰਦੇ ਹਨ।
ਉਹ ਸੂਰਮੇ ਹਨ ਮਹਾਤਮਾ।
ਗਾਵਨ ਤੁਧ ਗਾਵਨ ਤੁਧਨੋ ਪੰਡਤ ਪੜਨ ਰਖੀਸੁਰ,
ਪੰਡਤ ਵਿਆਸ ਆਦਿਕ ਵੀ ਤੁਹਾਨੂੰ ਗਾਉਂਦੇ ਹਨ, ਪੜ੍ਹਨ ਵਾਲੇ ਦੇ ਵਿਦਿਆਰਥੀ ਜੈਮਨ ਮੁਨੀ ਆਦਿਕ ਵੀ ਗਾਉਂਦੇ ਹਨ, ਰਖੀਸ਼ਰ ਗੌਤਮ ਰਿਸ਼ੀ ਆਦਿਕ ਵੇਦ ਦੀਆਂ ਰਿਚਾਂ ਉਚਾਰਨ ਵਾਲੇ ਵੀ ਗਾਉਂਦੇ ਹਨ।
ਜੁਗ ਜੁਗ ਵੇਦਾ ਨਾਲੇ।
ਇਹ ਜੁਗਾਂ ਜੁਗਾਂ ਦੇ ਵੇਦਾਂ ਦੇ ਮਹਾਤਮ ਦੇ ਨਾਲ ਜੁਗ ਜੁਗ ਸਤਯੁਗ ਦਾ ਵੇਦ ਜਿਹੜਾ ਹੈ ਉਹ ਸਾਧ ਸੰਗਤ ਜੀ ਸ਼ਾਮ ਵੇਦ ਹੈ। ਬ੍ਰਾਹਮਣ ਚਿੱਟੇ ਬਸਤਰ ਪਹਿਰ ਕੇ ਹੰਸਾ ਅਵਤਾਰ ਹੋਇਆ ਹੈ। ਤ੍ਰੇਤੇ 'ਚ ਰਿਗ ਵੇਦ ਹੈ, ਰਿਗ ਕਹੇ ਰਿਹਾ ਭਰਪੂਰ ਰਾਮ ਨਾਮ ਦੇ ਅਮੈ ਸੂਰ, ਉਹਦੇ 'ਚ ਲਾਲ ਬਸਤਰ ਪਹਿਰ ਕੇ ਉਹਨੂੰ ਪੜ੍ਹਨਾ ਹੈ। ਰਾਮਚੰਦਰ ਨੇ ਲਾਲ ਲੀੜੇ ਪਹਿਰੇ ਸਨ। ਦੁਆਪਰ ਦਾ ਜੁਜਰ ਵੇਦ ਹੈ ਬੈਂਸਾਂ ਦਾ, ਉਹ ਖੱਟੇ ਲੀੜੇ ਕ੍ਰਿਸ਼ਨ ਪਹਿਰੇ ਸੀ, ਉਹ ਖੱਟੇ ਬਸਤਰ ਪਹਿਰ ਕੇ ਪੜ੍ਹਨਾ ਹੈ। ਇਸੇ ਪ੍ਰਕਾਰ ਸ਼ੂਦਰਾਂ ਦਾ ਅਥਰਵਣ ਹੈ, ਗੀਤ ਭਾਵ ਗਾਉਣ ਨੂੰ ਨੀਲੇ ਲੀੜੇ ਪਾ ਕੇ ਕਾਲੇ ਲੀੜੇ ਪਾ ਕੇ ਪੜ੍ਹਨਾ ਹੈ। ਇਹ ਜੁਗਾਂ ਜੁਗਾਂ ਦੇ ਵੇਦਾਂ ਦੇ ਮਹਾਤਮ ਦੇ ਨਾਲ ਤੇ ਆਪੋ ਆਪਣੇ ਪਹਿਰਾਵਿਆਂ ਦੇ ਸਮੇਤ।
ਗਾਵਨ ਤੁਧਨੋ ਮੋਹਣੀਆਂ ਮਨ ਮੋਹਨ,
ਹੇ ਮਨਮੋਹਨ ਪਰਮੇਸ਼ਰ, ਤੈਨੂੰ ਮੋਹਣੀਆਂ ਜਿਹੜੀਆਂ ਰਿਸ਼ੀਆਂ ਮੁਨੀਆਂ ਦੇ ਮਨਾਂ ਨੂੰ ਮੋਹਿਤ ਕਰ ਲੈਂਦੀਆਂ ਹਨ, ਉਹ ਵੀ ਗਾਉਂਦੀਆਂ, ਉਹ ਗਾਉਂਦੀਆਂ ਪਛਤਾਵਾ ਕਰਦੀਆਂ ਨੇ, ਫਲਾਣੇ ਨੂੰ ਅਸੀਂ ਗਿਰਾ ਦਿੱਤਾ, ਸਾਨੂੰ ਪਾਪ ਨਾ ਲੱਗੇ, ਬਖਸ਼ ਲਈ, ਸਾਨੂੰ ਇਸੇ ਥਾਂ ਟਿਕਾਇਆ, ਅਸੀਂ ਕਰੀਏ ਕੀ। ਇਸ ਪ੍ਰਕਾਰ ਪਛਤਾਵਾ ਕਰਨ ਰੂਪ ਗਾਉਂਦੀਆਂ ਹਨ। ਜਾਂ ਮੋਹਣੀਆਂ ਮਹਾਤਮਾ ਜਿਨ੍ਹਾਂ ਨੂੰ ਮੋਹ ਨੂੰ ਹਣ ਦਿੱਤਾ ਹੈ, ਹੇ ਮਨਮੋਹਨ ਪਰਮੇਸ਼ਰ, ਉਹ ਤੈਨੂੰ ਗਾਉਂਦੇ ਹਨ।
ਸੁਰਗ ਮਛ ਪਿਆਲੇ।
ਸਵਰਗ ਲੋਕ ਦੀਆਂ ਪੱਛਰਾਂ, ਮਾਤ ਲੋਕ ਦੀਆਂ ਇਸਤਰੀਆਂ ਤੇ ਪਤਾਲ ਦੀਆਂ ਨਾਗਣੀਆਂ ਇਹ ਗਾਉਂਦੀਆਂ ਹਨ। ਸੁਰਗਾ ਮੱਛ ਪਿਆਲੇ ਤਿੰਨਾਂ ਲੋਕਾਂ ਦੇ ਸੰਤ ਮਹਾਤਮਾ।
ਗਾਵਨ ਤੁਧਨੋ ਰਤਨ ਉਪਾਏ ਤੇਰੇ,
ਹੇ ਮਹਾਰਾਜ, ਰਤਨ ਜਿਹੜੇ ਤੇਰੇ ਪੈਦਾ ਕੀਤੇ, ਕੌਮ ਰਤਨ, ਪੰਥ ਰਤਨ ਆਦਿਕ, ਧਨੰਤਰ ਆਦਿਕ, ਜਿਵੇਂ ਵੈ ਵੈਦ ਰਤਨ ਪੈਦਾ ਕੀਤੇ ਤੈਨੂੰ ਗਾਉਂਦੇ ਹਨ।
ਅੱਠ ਸੱਠ ਤੀਰਥ ਨਾਲੇ।
ਅਠਾਹਠ ਤੀਰਥ ਵੀ ਗਾਉਂਦੇ ਆਪੋ ਆਪਣੇ ਪੁਸਤਕਾਂ ਦੇ ਮਹਾਤਮ ਦੇ ਨਾਲ।
ਗਾਵਨ ਤੁਧਨੋ ਜੋਧ ਮਹਾਬਲ ਸੂਰਾ,
ਆਪ ਨੂੰ ਗਾਉਂਦੇ ਯੋਧੇ ਜਿਹੜੇ ਰਥੀ ਹਨਗੇ, ਇੱਕ ਹਜ਼ਾਰ ਨਾਲ ਜੰਗ ਕਰਕੇ ਫਤਿਹ ਪਾਉਣ ਵਾਲੇ, ਮਹਾਬਲੀ ਮਹਾਰਥੀ ਦਸ ਹਜ਼ਾਰ ਨਾਲ ਜੰਗ ਕਰਕੇ ਫਤਿਹ ਪਾਉਣ ਵਾਲੇ, ਸੂਰਮੇ ਅਤਰਥੀ ਜਿਹੜੇ ਹਨ ਅਣਗਿਣਤਾਂ ਨਾਲ ਜੰਗ ਕਰਕੇ ਫਤਿਹ ਪਾਉਣ ਵਾਲੇ।
ਗਾਵਨ ਤੁਧਨੋ ਖਾਣੀ ਚਾਰੇ।
ਚਾਰ ਖਾਣੀਆਂ ਦੇ ਜੀ ਜੰਤ ਸਾਰੇ ਮਹਾਰਾਜ ਗਾਉਂਦੇ ਹੈ। ਚਾਰ ਖਾਣੀਆਂ ਦੇ ਵਿੱਚੋਂ ਜਿਸ ਪ੍ਰਕਾਰ ਕਲਪਤਰ ਬਿਰਛ ਵਿੱਚੋਂ ਨਾਮ ਦੀ ਆਵਾਜ਼ ਕਹਿੰਦੇ ਆਉਂਦੀ ਹੈ, ਇਸੇ ਪ੍ਰਕਾਰ ਉਤਭੁਜ ਖਾਣੀ ਵਿੱਚੋਂ ਮੰਨਿਆ ਹੈ। ਇਸੇ ਪ੍ਰਕਾਰ ਮਹੋਦਰ ਜਿਹੜਾ ਹੋਇਆ ਤੇ ਪਾਣੀ ਦੇ ਵਿੱਚੋਂ ਹਨੂਮਾਨ ਦਾ ਮੁੜਕੇ ਤੋਂ ਪੈਦਾ ਸੇਤਜ ਖਾਣੀ ਵਿੱਚੋਂ ਹਨੂਮਾਨ ਦਾ ਪੁੱਤਰ ਸੀ ਜੋ ਲੰਕਾ ਸਾੜ ਕੇ ਆਇਆ। ਇਸੇ ਪ੍ਰਕਾਰ ਸੇਤਜ ਉਤਭੁਜ ਉਤਭੁਜ ਖਾਣੀ ਵਿੱਚੋਂ ਕਲਪਤਰ ਬਿਰਛ ਤੇ ਅੱਗੇ ਅੰਡਜ ਆਂਡੇ ਤੋਂ ਕਾਗ ਭਸੁੰਡ ਆਦਿਕ, ਗਰੜ ਆਦਿਕ, ਅੱਗੇ ਤੇ ਜੇਰਜ ਜੇਰ ਤੋਂ ਮਨੁੱਖ ਆਦਿਕ ਸਭ ਆਪ ਨੂੰ ਗਾਉਂਦੇ ਹਨ ਚਾਰ ਖਾਣੀਆਂ ਦੇ।
ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ,
ਨਵਾਂ ਖੰਡਾਂ ਦੇ ਜੀ, ਮੰਡਲ ਦੇਸਾਂ ਦੇ ਜੀ ਚਾਰ ਸੌ ਕੋਹ ਦਾ ਹੁੰਦਾ, ਬ੍ਰਹਮੰਡਾਂ ਦੇ ਜੀ ਸਾਰੇ ਗਾਉਂਦੇ ਇੱਕੀ ਪੁਰੀਆਂ ਵਾਲਾ ਬ੍ਰਹਮੰਡ ਦਾ ਸੱਤ ਪਤਾਲ, ਸੱਤ ਦੀਪ ਤੇ ਸੱਤ ਉਤਲੇ ਲੋਕ ਜਿਸ ਵਿੱਚ ਹੋਣ।
ਕਰ ਕਰ ਰਖੇ ਤੇਰੇ ਧਾਰੇ।
ਕਰ ਕੋ ਉਤਪਤੀ ਕਰਕੇ ਪਾਲਣਾ ਆਪਦੇ ਆਸਰੇ ਧਾਰਨ ਕਰਕੇ ਰੱਖੇ ਹੋਏ ਹਨ।
ਸੇਈ ਤੁਧਨੋ ਗਾਵਨ ਜੋ ਤੁਧ ਭਾਵਨ,
ਹੇ ਮਹਾਰਾਜ, ਇਹਨਾਂ ਸਾਰਿਆਂ ਚੋਂ ਗਾਉਂਦੇ ਅਸਲ 'ਚ ਉਹ ਹੈ ਜੋ ਆਪ ਦੀ ਸਰਧਾ ਕਰਦੇ ਦਿਲ 'ਚ, ਜਿਹੜੇ ਆਪ ਨੂੰ ਭਾ ਜਾਂਦੇ ਹਨ।
ਰਤੇ ਤੇ ਤੇਰੇ ਭਗਤ ਰਸਾਲੇ।
ਉਹ ਮਹਾਰਾਜ ਰੰਗੇ ਹੋਏ ਆ ਤੇਰੇ ਭਗਤ ਰਸਾਲੇ, ਆਨੰਦ ਨੂੰ ਲੈਂਦੇ ਰਸਾਲਿਆਂ ਦੇ ਰਸਾਲੇ ਹਨ, ਫੌਜਾਂ ਦੀਆਂ ਫੌਜਾਂ।
ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨਾ ਆਵਨ।
ਹੇ ਮਹਾਰਾਜ, ਹੋਰ ਕਿਤਨੇ ਹੀ ਤੁਹਾਨੂੰ ਗਾਉਂਦੇ ਆ ਅਗਿਆਤ ਪੂਰਵਕ, ਜਿਹੜੇ ਗਿਆਤ ਪੂਰਵਕ ਜਿਹੜੇ ਗਾਉਂਦੇ ਨਾਮ ਲੈ ਦਿੱਤਾ ਉਹ ਸਾਡੇ ਚੇਤੇ ਹੀ ਨਹੀਂ ਆਉਂਦੇ ਸੀ, ਚੇਤੇ ਕਰਕੇ ਵੀ ਕੀ ਰਹਿਣੇ, ਅਗਿਆਤ ਪੂਰਵਕ ਹਨ।
ਨਾਨਕ ਕਿਆ ਵਿਚਾਰੇ,
ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਵਿਚਾਰ ਹੀ ਕੀ ਕਰੀਏ।
ਸੋਈ ਸੋਈ ਸਦਾ ਸੱਚ ਸਾਹਿਬ।
ਸੋਈ ਸੋਈ ਸਦਾ ਸੱਚਾ ਸਾਹਿਬ ਪਿੱਛੇ ਭੂਤਕਾਲ 'ਚ ਸੀ, ਸੋਈ ਸੋਈ ਸਦਾ ਸਾਹਿਬ ਹੁਣ ਵਰਤਮਾਨ ਕਾਲ 'ਚ, ਸੋਈ ਸਦਾ ਸੱਚਾ ਸਾਹਿਬ ਅੱਗੇ ਨੂੰ ਭਵਿੱਖਤ ਕਾਲ ਨੂੰ ਹੋਵੇਗਾ।
ਸਾਚਾ ਸਾਚੀ ਨਾਈ,
ਹੁਣ ਵੀ ਸੱਚਾ ਹੈ, ਪਿੱਛੇ ਵੀ ਸੱਚਾ ਸੀ, ਅੱਗੇ ਨੂੰ ਵੀ ਆਪ ਦੀ ਸੱਚੀ ਨਾਈ ਮਹਿਮਾ ਹੋਵੇਗੀ।
ਹੈ ਭੀ ਹੋਸੀ ਜਾਏ ਨਾ ਜਾਸੀ।
ਹੈ ਵਰਤਮਾਨ ਸਮੇਂ 'ਚ ਵੀ ਤੂੰ ਵੀ ਪਿੱਛੇ ਵੀ ਸੀ, ਹੋਸੀ ਅੱਗੇ ਨੂੰ ਵੀ ਹੋਵੇਂਗਾ। ਜਾਏ ਨਾ ਜਾਸੀ, ਪੈਦਾ ਨਹੀਂ ਹੁੰਦਾ ਤੇ ਨਾ ਮਰ ਕੇ ਕਿਤੇ ਜਾਵੇਂਗਾ।
ਰਚਨਾ ਜਿਨ ਰਚਾਈ,
ਕੌਣ ਹੈ ਤੂੰ ਜਿਨ ਰਚਨਾ ਇਹ ਰਚਾਈ ਹੈ? ਜਾਸੀ ਰਚਨਾ ਜਿਨ ਰਚਾਈ ਜਾਏ ਨਾ, ਜਿਸ ਨੇ ਰਚਾਈ ਉਹ ਨਹੀਂ ਤੂੰ ਜਾਣ ਵਾਲਾ, ਰਚਨਾ ਚਲੀ ਜਾਏਗੀ।
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ,
ਇਹ ਰੰਗਾਂ ਰੰਗਾਂ ਦੀ ਇੱਕ ਰੰਗ ਦੇ ਜਿਵੇਂ ਕਾਲੇ ਕਾਂ ਹੈ, ਜਿਵੇਂ ਤੋਤੇ ਸਾਵੇ ਰੰਗ ਦੇ ਹੈ, ਇਹ ਇੱਕ ਇੱਕ ਰੰਗ ਰੰਗ ਦੀਆਂ ਭਾਂਤਾਂ ਤਰ੍ਹਾਂ ਦੇ, ਜਿਵੇਂ ਮੋਰ ਹੈ, ਤਿੱਤਰ ਆਦਿ ਕਹਿਣਗੇ, ਇਹ ਭਾਂਤਾਂ ਪਰ ਤਰ੍ਹਾਂ ਤਰ੍ਹਾਂ ਦੀਆਂ। ਵੇਖੋ ਕਿਹੜੀ ਮਿੱਟੀ ਹੈ ਜਿਸ ਮਿੱਟੀ ਚੋਂ ਇੰਨੇ ਰੰਗ ਬਿਰੰਗੇ ਬਣਾਤੇ।
ਕਰ ਕਰ ਜਿਨਸੀ।
ਕਰਕੇ ਉਤਪਤੀ ਜਿਨਸਾਂ ਜਿਵੇਂ ਊਠਾਂ ਦੀ, ਘੋੜਿਆਂ ਦੀ, ਖੱਚਰਾਂ ਆਦਿਕਾਂ ਦੀਆਂ ਜਿਨਸਾਂ ਚੀਜ਼ਾਂ ਹੁੰਦੀਆਂ ਜਿਵੇਂ ਵੱਖੋ ਵੱਖਰੀਆਂ।
ਮਾਇਆ ਜਿਨ ਉਪਾਈ,
ਇਹ ਮਾਇਆ ਦੁਆਰਾ ਜਿਸ ਵਾਹਿਗੁਰੂ ਨੇ ਪੈਦਾ ਕੀਤੀ ਹੈ ਰਚਨਾ।
ਕਰ ਕਰ ਦੇਖੈ ਕੀਤਾ ਆਪਣਾ,
ਮਾਇਆ ਮਤ ਕਹੋ ਜਿਹਨੂੰ ਪਾਈ, ਸੂਰਜ ਹਨੇਰਾ ਨਹੀਂ ਪੈਦਾ ਕਰਦਾ ਹੈ।
ਕਰ ਕਰ ਦੇਖੈ ਕੀਤਾ ਆਪਣਾ।
ਕਰਕੇ ਉਤਪਤੀ ਕਰਕੇ ਪਾਲਣਾ ਉਹਦੇ ਕੀਤੇ ਹੋਏ ਨੂੰ ਵੇਖਦਾ ਪ੍ਰਕਾਸ਼ਦਾ ਹੈ।
ਜਿਉ ਤਿਸ ਦੀ ਵਡਿਆਈ,
ਜਿਵੇਂ ਤਿਸ ਅਕਾਲ ਪੁਰਖ ਆਪ ਦੀ ਵਡਿਆਈ ਇੱਛਾ ਹੈ।
ਜੋ ਤਿਸ ਭਾਵੈ ਸੋਈ ਕਰਸੀ।
ਜੋ ਤਿਸ ਆਪ ਨੂੰ ਮਾਰਾ ਪਾਉਂਦਾ ਸੀ ਉਹ ਪਿੱਛੇ ਕਰਦਾ ਸੀ, ਹੁਣ ਕਰਦਾ ਅੱਗੇ ਨੂੰ ਕਰੇਗਾ।
ਫਿਰ ਹੁਕਮ ਨਾ ਕਰਨਾ ਜਾਈ।
ਉਹਦੇ 'ਚ ਫੇਰਨ ਵਾਸਤੇ ਵੀ ਆਏ ਨਾ ਐਂ ਕਰ, ਇਹ ਹੁਕਮ ਨਹੀਂ ਕਿਸੇ ਦੇ ਪਾਸੋਂ ਕੀਤਾ ਜਾ ਸਕਦਾ ਫੇਰਨ ਦਾ।
ਸੋ ਪਾਤ ਸਾਹੋ ਸਾਹਾ ਪਤ ਸਾਹਿਬ,
ਹੇ ਮਹਾਰਾਜ, ਸੋ ਤਤਪਦ ਦਾ ਲੱਖ ਤੂੰ ਪਾਤਸ਼ਾਹ ਹੈ, ਸ਼ਾਹਾਂ ਦਾ ਵੀ ਪਤੀ ਹੈ, ਵਿਸ਼ਨੂੰ ਆਦਿਕਾਂ ਦਾ ਵੀ, ਅਤੇ ਸ਼ਾਹੂਕਾਰ ਜੋ ਹਨ ਆਪਣੇ ਕੁਬੇਰ ਆਦਿਕ ਭੰਡਾਰੀ ਉਹਨਾਂ ਦਾ ਵੀ ਪਤੀ ਹੈ, ਬ੍ਰਹਮਾ ਆਦਿਕਾਂ ਦਾ ਵੀ ਪਾਤਸ਼ਾਹ ਹੈ, ਸਾਰਿਆਂ ਦਾ ਸਾਹਿਬ ਮਾਲਕ ਹੈ।
ਨਾਨਕ ਰਹਿਣ ਰਜਾਈ।
ਸਤਿਗੁਰੂ ਜੀ ਕਹਿੰਦੇ, ਹੇ ਮਹਾਰਾਜ, ਤੇਰੀ ਰਜ਼ਾ ਵਿੱਚ ਰਹਿਣੇ ਕਰਕੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ।
ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ
ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ।
ਸੋ ਪਾਤਸ਼ਾਹ ਸਾਹਿਬ ਨਾਨਕ।
ਸੋ ਪਾਤਸ਼ਾਹ ਸਹਾ ਪਾਤਸ਼ਾਹ, ਨਾਨਕ ਰਹਿਣ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।